ਆ ਬਾਈ ਜੀ ਕਰਤਾ ਉਹੀ ਕੰਮ, ਆਹ ਦੇਖ ਲਓ, ਆਹ ਵੀਡੀਓ ਦੇਖ ਲਓ, ਜਿਹਦਾ ਡਰ ਸੀ ਉਹੀ ਕੰਮ ਕਰਤਾ। ਆਹ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ ਕਿਸਾਨਾਂ ਨੇ ਕਣਕ ਦੀ ਵੇਸਟੇਜ ਨੂੰ ਅੱਗ ਲਾਉਣੀ ਸੀ ਤੇ ਆਹ ਰੁੱਖ ਜਿਹੜੇ ਨੇ ਵਿਚਾਰੇ ਖਾਮਖਾ ਫੂਕ ਕੇ ਰੱਖਤੇ। ਜੇਕਰ ਗੱਲ ਕਰੀਏ ਤਾਂ ਕਹਿੰਦੇ ਨੇ, ਕਹਿੰਦੇ ਸਰਸੇ 'ਚ ਪੰਜਾਹ ਡਿਗਰੀ ਟੈਂਪਰੇਚਰ ਵਗ ਗਿਆ, ਪੰਜਾਹ ਪੰਜ ਤੱਕ ਪਹੁੰਚ ਗਿਆ, ਕਹਿੰਦੇ ਇੰਨੀ ਗਰਮੀ ਵੱਧ ਗਈ। ਬਾਈ ਜੀ ਗਰਮੀ ਤਾਂ ਫਿਰ ਹੋਣੀ ਸੀ। ਤੁਸੀਂ ਦੇਖ ਲਓ, ਜੇ ਕੁਦਰਤ ਦੇ ਨਾਲ ਖਿਲਵਾੜ ਕਰੋਗੇ ਨਾ ਤਾਂ ਆਹੀ ਕੁਛ ਝੱਲਣਾ ਪਊਗਾ, ਗਰਮੀ ਤਾਂ ਆਈਂ ਵਧੂਗੀ। ਜੇ ਦੂਜੇ ਪਾਸੇ ਦੇਖੀਏ ਏਸੀ ਫਟੀ ਜਾਂਦੇ ਨੇ, ਫਿਰ ਕਹਿੰਦੇ ਗਰਮੀ ਤੋਂ ਬਚਿਆ ਕਿਵੇਂ ਜਾਵੇ? ਜੇ ਰੁੱਖ ਬਚਾ ਲਓਗੇ ਨਾ, ਜੇ ਰੁੱਖ ਲਾ ਲਓਗੇ ਤਾਂ ਗਰਮੀ ਬਾਈ ਜੀ ਇੰਨੀ ਨਹੀਂ ਹੁੰਦੀ। ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਆਹ ਕਿਸਾਨ ਭਰਾਵਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਲਓ ਕਿ ਕਿੱਡੀ ਮਾੜੀ ਕਰਤੂਤ ਇਹ ਕਿਸਾਨਾਂ ਨੇ ਕੀਤੀ ਹੈ। ਬਾਈ ਜੇਕਰ ਅੱਗ ਲਾਉਣੀ ਵੀ ਹੁੰਦੀ ਹੈ ਕਣਕ ਦੀ ਵੇਸਟੇਜ ਨੂੰ ਮੰਨਦੇ ਆ ਵੀ ਵਾਹਣ ਦੇ ਵਿੱਚ ਜਿਹੜਾ ਵਾਹਣ ਨੂੰ ਸਾਫ਼ ਕਰਨਾ ਜ਼ਰੂਰੀ ਆ, ਪਰ ਬਾਈ ਬਣ ਕੇ ਆਹ ਵੀਡੀਓ ਨੂੰ ਜਿਹੜਾ ਆ ਧਿਆਨ ਨਾਲ ਦੇਖ ਲਓ ਯਾਰ। ਕਣਕ ਦੀ ਵੇਸਟੇਜ ਨੂੰ ਜੇ ਅੱਗ ਲਾਉਣੀ ਵੀ ਹੈ ਤਾਂ ਥੋੜ੍ਹਾ ਜਿਹਾ ਧਿਆਨ ਨਾਲ ਸੰਭਲ ਕੇ ਲਾ ਲਿਆ ਕਰੋ, ਕੋਲੇ ਖੜ੍ਹ ਜਿਆ ਕਰੋ ਦਸ ਮਿੰਟ, ਕੋਈ ਜ਼ਿਆਦਾ ਫਰਕ ਨਹੀਂ ਪੈਣ ਲੱਗਾ ਉਸ ਚੀਜ਼ ਦਾ। ਪਰ ਜਿਹੜੀ ਆਹ ਕੁਦਰਤ ਦੇ ਨਾਲ ਤੁਸੀਂ ਖਿਲਵਾੜ ਕਰੀ ਜਾਂਦੇ ਹੋ, ਉਹ ਵਿਚਾਰੇ ਦਰਖਤਾਂ ਦਾ ਜਿਹੜਾ ਕੀ ਕਸੂਰ ਸੀ? ਹਰੇ ਭਰੇ ਦਰਖਤ ਸੀਗੇ, ਸਫੈਦੇ ਸੀਗੇ ਸੜਕ 'ਤੇ ਲੱਗੇ ਹੋਏ, ਸਾਰੇ ਵਾਹਣ ਦੇ ਨਾਲ ਲੱਗੇ ਹੋਏ ਸਾਰੇ ਦਰਖਤ ਜਿਹੜੇ ਨੇ ਉਹ ਫੂਕ ਕੇ ਰੱਖਤੇ ਇਸ ਕਿਸਾਨ ਨੇ। ਸੋ ਬਾਈ ਜੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹੋਰ ਜਿਹੜੇ ਵੀ ਕਿਸਾਨ ਭਰਾ ਕਣਕ ਦੀ ਵੇਸਟੇਜ ਨੂੰ ਜਾਂ ਝੋਨੇ ਵੇਲੇ ਜਿਹੜਾ ਪਰਾਲੀ ਨੂੰ ਅੱਗ ਵਗੈਰਾ ਲਾਉਂਦੇ ਨੇ ਤਾਂ ਉਹ ਥੋੜ੍ਹਾ ਸੰਭਲ ਕੇ ਕੋਲੇ ਖੜ੍ਹ ਕੇ ਅੱਗ ਜਿਹੜਾ ਉਹ ਲਾ ਲਿਆ ਕਰਨ, ਤਾਂ ਜੋ ਕਿ ਆਪਣੀ ਕੁਦਰਤ ਦੇ ਨਾਲ ਖਿਲਵਾੜ ਨਾ ਹੋਵੇ ਤੇ ਦਰਖਤ ਜਿਹੜੇ ਨੇ ਉਹ ਸੁਰੱਖਿਅਤ ਰਹਿਣ। ਤੇ ਗਰਮੀ ਵੀ ਜਿਹੜੀ ਆ, ਜਿੰਨਾ ਟੈਂਪਰੇਚਰ ਹੁਣ ਆਪਾਂ ਕਹਿ ਰਹੇ ਹਾਂ ਕਿ ਇੰਨੀ ਗਰਮੀ ਆ ਗਈ ਜੀ, ਇੰਨਾ ਟੈਂਪਰੇਚਰ ਵਧੀ ਜਾਂਦਾ ਜੀ, ਪੰਜਾਹ ਤੋਂ ਪਲੱਸ ਹੋ ਗਿਆ, ਵੀ ਕਹਿਣ ਦਾ ਭਾਵ ਵੀ ਲੋਕਾਂ ਨੂੰ ਤੰਗੀ ਨਾ ਆਵੇ, ਕਿਉਂਕਿ ਲੋਕਾਂ ਨੂੰ ਬਾਈ ਜੀ ਤੰਗੀ ਉਦੋਂ ਹੀ ਆਉਂਦੀ ਹੈ ਜਦੋਂ ਮਨੁੱਖ ਖੁਦ ਕੁਦਰਤ ਦੇ ਨਾਲ ਖਿਲਵਾੜ ਕਰਦਾ ਹੈ। ਤਾਂ ਤੁਸੀਂ ਦੇਖ ਲਓ ਕੁਦਰਤ ਨਾਲ ਕਿੱਡੀ ਵੱਡੀ ਬਾਈ ਜੀ ਖਿਲਵਾੜ ਕੀਤੀ ਹੈ ਇਸ ਕਿਸਾਨ ਨੇ। ਕੋਲੇ ਖੜ੍ਹ ਕੇ ਪਤੰਦਰ ਨੇ, ਜੇਕਰ ਗੱਲ ਕਰੀਏ ਤਾਂ ਅੱਗ ਤਾਂ ਲਾ ਕੇ ਗਿਆ, ਉਸ ਤੋਂ ਬਾਅਦ ਬਾਈ ਜੀ ਅੱਗ ਲਾ ਕੇ ਸਾਂਭੀ ਨਹੀਂ। ਤੇ ਆਹ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ ਕਿੰਨੇ ਸਫੈਦੇ ਜਿਹੜੇ ਨੇ ਮੱਚ ਗਏ, ਕਿੰਨੇ ਦਰਖਤ ਜਿਹੜੇ ਨੇ ਉਹ ਸੜ ਕੇ ਸਵਾਹ ਹੋ ਗਏ ਨੇ ਬਿਲਕੁਲ। ਤੇ ਫਿਰ ਕਹਿ ਦਿੰਦੇ ਨੇ, ਕਹਿੰਦੇ ਜੀ ਗਰਮੀ ਆ ਗਈ, ਟੈਂਪਰੇਚਰ ਵਧੀ ਜਾਂਦਾ ਲਗਾਤਾਰ, ਸੂਰਜ ਜਿਹੜਾ ਆ ਗਰਮੀ ਜਿਹੜੀ ਘੱਟ ਕਿਉਂ ਨਹੀਂ ਕਰਦਾ? ਫਿਰ ਬਾਈ ਜੀ ਆਪਾਂ ਜੇਕਰ ਦੇਖੀਏ ਤਾਂ ਛਬੀਲਾਂ ਮਗਰ ਭੱਜ ਲੈਂਦੇ ਆ। ਛਬੀਲਾਂ ਲੋਕ ਲਾਉਂਦੇ ਨੇ, ਬਹੁਤ ਚੰਗੀ ਗੱਲ ਹੈ, ਪਰ ਉਸ ਤੋਂ ਚੰਗਾ ਤਾਂ ਛਬੀਲਾਂ ਦੇ ਨਾਲ ਨਾਲ ਇੱਕ ਦਰਖਤ ਲਾ ਲਓ। ਜੇਕਰ ਹਰੇਕ ਬੰਦਾ ਇੱਕ ਦਰਖਤ ਲਾਵੇ ਨਾ ਤਾਂ ਅੱਜ ਦੇ ਟਾਈਮ 'ਚ ਜਿਹੜਾ ਪੰਜਾਹ ਡਿਗਰੀ ਇਕਵੰਜਾ ਡਿਗਰੀ ਟੈਂਪਰੇਚਰ ਹੁੰਦਾ ਹੈ ਨਾ, ਤਾਂ ਉਹ ਟੈਂਪਰੇਚਰ ਜਿਹੜਾ ਆ ਨਹੀਂ ਹੋਊਗਾ, ਇੰਨੀ ਗਰਮੀ ਕਦੇ ਨਹੀਂ ਪੈਣੀ ਜੇਕਰ ਬੰਦਾ ਇੱਕ ਇੱਕ ਰੁੱਖ ਵੀ ਲਾ ਲੇ। ਸੋ ਬਾਈ ਜੀ ਜੇ ਕੋਈ ਰੁੱਖ ਜਿਹੜਾ ਨਹੀਂ ਵੀ ਲਾ ਸਕਦਾ ਨਾ, ਤਾਂ ਉਹ ਵੀਰ ਬਣ ਕੇ ਜਦੋਂ ਆਹ ਕੋਈ ਆਪਣੀ ਕਣਕ ਜਾਂ ਝੋਨੇ ਦੀ ਵੇਸਟੇਜ ਨੂੰ ਆਪਾਂ ਸਾੜਦੇ ਹਾਂ, ਜਿਹੜਾ ਅੱਗ ਲਾਉਂਦੇ ਹਾਂ ਨਾ, ਤਾਂ ਥੋੜ੍ਹਾ ਜਿਹਾ ਕੋਲੇ ਖੜ੍ਹ ਕੇ ਜਿਹੜਾ ਅੱਗ ਲਾ ਲਿਆ ਕਰੋ ਤਾਂ ਜੋ ਸਾਈਡਾਂ 'ਤੇ ਜਿਹੜੇ ਰੁੱਖ ਲੱਗੇ ਹੁੰਦੇ ਨੇ ਨਾ, ਇਹਨਾਂ ਦਾ ਬਚਾਅ ਹੋ ਸਕੇ। ਸੋ ਬਾਈ ਜੀ ਇੱਕ ਵਾਰੀ ਫੇਰ ਕਹਿਣਾ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਜਿਹੜੀ ਹੈ ਹਰ ਇੱਕ ਕਿਸਾਨ ਤੱਕ ਪਹੁੰਚ ਸਕੇ ਤੇ ਕਿ ਉਹ ਜਿਹੜੇ ਨੇ ਕੋਲੇ ਖੜ੍ਹ ਕੇ ਆਪਣੀ ਜਿਹੜੀ ਕਣਕ ਦੀ ਵੇਸਟੇਜ ਹੈ ਉਹਨੂੰ ਅੱਗ ਲਾ ਸਕਣ ਤੇ ਰੁੱਖਾਂ ਨੂੰ ਜਿਹੜਾ ਬਚਾ ਸਕਣ।